ਆਹ ਤਸਵੀਰਾਂ ਕੀ ਬਿਆਨ ਕਰਦੀਆਂ ਨੇ? ਆਹ ਤਸਵੀਰਾਂ ਵਿੱਚ ਵੇਖੋ ਤੁਸੀਂ ਕਿ ਦੋ ਬੱਚੇ ਤਿੰਨ ਚਾਰ ਸਾਲ ਦੀ ਉਮਰ, ਸਿਰਫ ਤਿੰਨ ਤੋਂ ਚਾਰ ਸਾਲ ਦੀ ਉਮਰ ਹੈ ਇਹਨਾਂ ਬੱਚਿਆਂ ਦੀ, ਔਰ ਆਪਣੀ ਮਾਂ ਵਾਸਤੇ, ਆਪਣੀ ਮੰਮੀ ਵਾਸਤੇ ਇਨਸਾਫ ਲੈਣ ਲਈ ਉਸ ਦੀ ਜਗ੍ਹਾ ਧਰਨੇ ਤੇ ਆਏ ਹੋਏ ਆ, ਉਹ ਧਰਨੇ ਵਿੱਚ ਬੈਠੇ ਹੋਏ ਆ। ਇਹ ਕੋਈ ਜ਼ਰੂਰੀ ਨਹੀਂ ਹੈ ਕਿ ਇਹ ਅੱਜ ਹੀ ਆਏ ਨੇ, ਇਹ ਧਰਨਾ ਪੱਕਾ ਲੱਗਾ ਹੋਇਆ ਔਰ ਇੱਥੇ ਹੀ ਇਹਨਾਂ ਦਾ ਰਹਿਣ ਬਸੇਰਾ। ਜੇ ਰਾਤ ਪੈਂਦੀ ਆ ਤਾਂ ਕੋਲ ਕਹਿੰਦੇ ਆ ਕਿ ਗੁਰਦੁਆਰਾ ਸਾਹਿਬ ਵਿੱਚ ਚਲੇ ਜਾਂਦੇ ਆ, ਤਾਂ ਸਵੇਰ ਫਿਰ ਆ ਕੇ ਧਰਨੇ ਵਿੱਚ ਬੈਠ ਜਾਂਦੇ ਆ। ਤਾਂ ਇਹ ਦਾਦੀ ਆਪਣੀ ਦੇ ਨਾਲ ਧਰਨੇ ਵਿੱਚ ਪਹੁੰਚੇ ਹੋਏ ਆ ਔਰ ਆਪਣੀ ਮੰਮੀ ਨੂੰ ਇਨਸਾਫ ਦਿਵਾਉਣ ਵਾਸਤੇ, ਆਪਣੀ ਮਾਂ ਨੂੰ ਇਨਸਾਫ ਦਿਵਾਉਣ ਵਾਸਤੇ, ਜਿਸ ਮਾਂ ਨੇ ਇਹਨਾਂ ਨੂੰ ਬੁਰਕੀ ਬੁਰਕੀ ਪੈਦਾ ਕਰਕੇ ਰੋਟੀ ਦੇਣੀ ਹੈ, ਜਿਸ ਮਾਂ ਨੇ ਇਹਨਾਂ ਨੂੰ ਪੈਰਾਂ ਤੇ ਖੜੇ ਹੋਣ ਵਾਸਤੇ ਹੌਸਲਾ ਦੇਣਾ, ਜਿਸ ਮਾਂ ਨੇ ਇਹਨਾਂ ਨੂੰ ਸੰਸਾਰ ਵਿੱਚ ਚੱਲਣ ਵਾਸਤੇ ਗੁੜਤੀ ਦੇਣੀ, ਉਸ ਮਾਂ ਵਾਸਤੇ ਇਹ ਇਨਸਾਫ ਲੈਣ ਲਈ ਇੱਥੇ ਬੈਠੇ ਹੋਏ ਆ। ਮਾਂ ਇਹਨਾਂ ਦੀ, ਮੰਮੀ ਇਹਨਾਂ ਦੀ ਇੱਥੇ ਨਹੀਂ ਪਹੁੰਚ ਸਕੀ, ਇਹਨਾਂ ਦੀ ਮਾਤਾ ਧਰਨੇ ਵਿੱਚ ਨਹੀਂ ਪਹੁੰਚ ਸਕੀ। ਕੀ ਮਜਬੂਰੀ ਹੋਵੇਗੀ? ਸਿਹਤ ਨਾ ਠੀਕ ਹੋਣ ਕਰਕੇ ਵੀ ਨਹੀਂ ਆਈ ਹੋਵੇਗੀ। ਕੀ ਕਾਰਨ ਕੀ ਰਿਹਾ ਹੋਵੇਗਾ ਕਿ ਤਿੰਨ ਚਾਰ ਸਾਲ ਦੇ ਬੱਚਿਆਂ ਨੂੰ ਧਰਨੇ ਵਿੱਚ ਬੈਠਣਾ ਪੈ ਗਿਆ? ਜਦੋਂ ਅਸੀਂ ਇਹ ਵਾਕਿਆ ਸੁਣਿਆ ਕਿ ਇਹ ਬੱਚੇ ਇੱਥੇ ਬੈਠੇ ਨੇ, ਜਦ ਕਿ ਇਹਨਾਂ ਦੀ ਜੋ ਮਾਂ ਹੈ, ਜੋ ਇਹਨਾਂ ਦੀ ਮੰਮੀ ਹੈ, ਜੋ ਇਹਨਾਂ ਦਾ ਪਾਲਣ ਪੋਸ਼ਣ ਕਰ ਰਹੀ ਹੈ, ਧਰਨਾ ਉਸ ਨੇ ਆਉਣਾ ਸੀ ਧਰਨੇ ਵਿੱਚ, ਉਸ ਦੀ ਡਿਊਟੀ ਸੀ। ਲੇਕਿਨ ਜਦੋਂ ਧਰਨਾ ਪ੍ਰਦਰਸ਼ਨ ਹੁੰਦਾ, ਜਦੋਂ ਰੋਸ ਹੁੰਦਾ, ਜਦੋਂ ਸਰਕਾਰਾਂ ਤੋਂ ਮੰਗ ਕਰਨੀ ਹੁੰਦੀ ਆ, ਤਾਂ ਫਿਰ ਜਿਸ ਨੇ ਮੰਗ ਕਰਨੀ ਆ ਉਹਨੂੰ ਉੱਥੇ ਪਹੁੰਚਣਾ ਬਹੁਤ ਜ਼ਰੂਰੀ ਹੁੰਦਾ। ਓਲਡ ਏਜ, ਬਿਰਧ ਅਵਸਥਾ ਦੇ ਵਿੱਚ ਉਹਨਾਂ ਦੀ ਦਾਦੀ ਨਾਲ ਲੈ ਕੇ ਪੋਤਿਆਂ ਨੂੰ ਆਈ ਹੋਈ ਆ। ਦਾਦੀ ਪੋਤੇ ਦਾ ਪਿਆਰ ਤਾਂ ਤੁਸੀਂ ਜਾਣਦੇ ਹੋ, ਤਾਂ ਫਿਰ ਦੱਸ ਦਈਏ ਕਿ ਦਾਦੀ ਨਾਲ ਇਹ ਪੋਤੇ ਇਹ ਵੀ ਇੱਥੇ ਬੈਠੇ ਨੇ ਧਰਨੇ ਦੇ ਵਿੱਚ, ਔਰ ਤਸਵੀਰਾਂ ਤੁਸੀਂ ਕਲੀਅਰ ਵੇਖ ਰਹੇ ਹੋ। ਤਾਂ ਹੁਣ ਦੱਸ ਦਈਏ ਕਿ ਅਸੀਂ ਕਿੱਥੋਂ ਦੀ ਗੱਲ ਕਰ ਰਹੇ ਹਾਂ, ਇਹ ਧਰਨਾ ਕਿੱਥੇ ਲੱਗਿਆ ਹੋਇਆ। ਇਹ ਇਸ ਵੇਲੇ ਧਰਨਾ ਜੋ ਹੈ ਇਹ ਮੋਹਾਲੀ ਦੇ ਵਿੱਚ ਹੈ। ਇਹ ਮੋਹਾਲੀ ਦਾ ਸਿੱਖਿਆ ਭਵਨ ਹੈ। ਸਿੱਖਿਆ ਭਵਨ ਦੇ ਵਿੱਚ ਬਹੁਤ ਸਾਰੇ ਅਧਿਆਪਕਾਂ ਦੇ ਧਰਨੇ ਹਰ ਰੋਜ਼ ਲੱਗਦੇ ਆ। ਜਦੋਂ ਤੁਸੀਂ ਕਿਸੇ ਨਾਲ ਗੱਲ ਸਾਂਝੀ ਕਰਦੇ ਹੋ ਕਿ ਅੱਜ ਧਰਨਾ ਲੱਗਣ ਜਾ ਰਿਹਾ ਜੀ ਸਿੱਖਿਆ ਭਵਨ ਦੇ ਬਾਹਰ, ਤਾਂ ਤੁਹਾਨੂੰ ਇੱਕ ਆਵਾਜ਼ ਆਵੇਗੀ ਕਿ ਉੱਥੇ ਰੋਜ਼ ਲੱਗੇ ਹੁੰਦੇ ਆ। ਕੀ ਮੰਤਰੀਆਂ ਨੂੰ ਨਹੀਂ ਪਤਾ ਲੱਗਦਾ ਕਿ ਇੱਥੇ ਰੋਜ਼ ਧਰਨੇ ਲੱਗਦੇ ਆ? ਕੀ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ ਲੱਗਦਾ ਕਿ ਇੱਥੇ ਰੋਜ਼ ਧਰਨੇ ਲੱਗਦੇ ਆ? ਤਾਂ ਹੁਣ ਦੱਸ ਦਈਏ ਕਿ ਸਟੂਡੈਂਟ ਨਹੀਂ ਆਉਂਦੇ ਇੱਥੇ, ਇੱਥੇ ਆਉਂਦੇ ਆ ਟੀਚਰਸ, ਜਿਹਨਾਂ ਸਟੂਡੈਂਟਾਂ ਨੂੰ ਪੜਾਉਣਾ ਹੁੰਦਾ। ਤਾਂ ਟੀਚਰਾਂ ਦੇ ਧਰਨੇ ਲਗਾਤਾਰ ਇੱਥੇ ਲੱਗਦੇ ਆ। ਜਦੋਂ ਬਦਲਾਅ ਵਾਲੀ ਸਰਕਾਰ ਆਈ ਆ ਤਾਂ ਉਦੋਂ ਤੁਸੀਂ ਇੱਕ ਆਵਾਜ਼ ਸੁਣੀ ਸੀ, ਉਹਨਾਂ ਕਿਹਾ ਸੀ ਸਾਡੇ ਰਾਜ ਦੇ ਵਿੱਚ, ਸਾਡੀ ਸਰਕਾਰ ਦੇ ਵਿੱਚ ਤੁਹਾਡੇ ਧਰਨੇ ਨਹੀਂ ਲੱਗਣਗੇ। ਅਸੀਂ ਉੱਥੇ ਰੋਂਦੀਆਂ ਵੇਖੀਆਂ ਉਹ ਭੈਣਾਂ ਜੋ ਇਨਸਾਫ ਲਈ ਬੈਠੀਆਂ ਨੇ, ਜਿਨ੍ਹਾਂ ਨੂੰ ਇੱਕ ਟੈਸਟ ਰੱਖਿਆ ਜਾਂਦਾ, ਉਹ ਟੈਸਟ ਕਲੀਅਰ ਕਰਦੀਆਂ ਨੇ, ਜਿਨ੍ਹਾਂ ਨੂੰ ਪੇਪਰ ਦਿੱਤੇ ਜਾਂਦੇ ਆ ਕਿ ਤੁਸੀਂ ਸਿਲੈਕਟ ਹੋ ਗਈਆਂ, ਔਰ ਫਿਰ ਉਹਨਾਂ ਨੂੰ ਨੌਕਰੀ ਦੇ ਉੱਤੇ ਨਹੀਂ ਰੱਖਿਆ ਜਾਂਦਾ। ਕਈਆਂ ਨੂੰ ਤਨਖਾਹ ਛੇ ਹਜ਼ਾਰ, ਮਾਹਿਜ ਛੇ ਹਜ਼ਾਰ ਰੁਪਇਆ ਤਨਖਾਹ ਆ। ਤਾਂ ਛੇ ਹਜ਼ਾਰ ਵਿੱਚ ਪੰਜ ਪੰਜ ਸਾਲ, ਤਿੰਨ ਤਿੰਨ ਸਾਲ ਤੇ ਦਸ ਦਸ ਸਾਲ ਵੀ ਹੋ ਗਏ ਕਈਆਂ ਨੂੰ। ਔਰ ਦੱਸ ਦਈਏ ਕਿ ਇਹ ਬੱਚੇ ਵੀ ਉਹਨਾਂ ਵਿੱਚੋਂ ਇੱਕ ਹੈ, ਆਪਣੀ ਮਾਂ ਦਾ ਇਨਸਾਫ ਲੈਣ ਆਇਆ। ਮਾਂ ਦੀ ਮਜਬੂਰੀ ਆ ਕਿ ਇੱਥੇ ਨਹੀਂ ਪਹੁੰਚ ਸਕੀ। ਕਿਉਂ ਨਹੀਂ ਆਈ, ਸਾਨੂੰ ਇਹਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਮਿਲੀ। ਸਿਹਤ ਠੀਕ ਨਾ ਹੋਣ ਕਰਕੇ ਵੀ ਨਹੀਂ ਆਈ ਹੋਵੇਗੀ, ਲੇਕਿਨ ਧਰਨੇ ਦਾ ਇੱਕ ਅਸੂਲ ਹੈ ਕਿ ਜੇ ਧਰਨੇ ਦੇ ਮੈਂਬਰ ਹੈ, ਉਹ ਜਿੰਨੇ ਮੈਂਬਰ ਵਿੱਚ ਅਕਾਊਂਟ ਹੁੰਦੇ ਆ, ਉਸ ਦੇ ਵਿੱਚ ਪੂਰੇ ਮੈਂਬਰਾਂ ਨੂੰ ਆਉਣਾ ਪੈਂਦਾ, ਨਹੀਂ ਤਾਂ ਆਪਣਾ ਇੱਕ ਮੈਂਬਰ ਉੱਥੇ ਭੇਜਣਾ ਪੈਂਦਾ। ਅਸੀਂ ਕਈ ਭੈਣਾਂ ਦੇ ਪੇ ਵੀ ਆਉਂਦੇ ਵੇਖੇ ਆ, ਉਹਨਾਂ ਦੇ ਪਿਓ ਵੀ ਧਰਨਿਆਂ ਵਿੱਚ ਆਉਂਦੇ ਵੇਖੇ ਆ। ਅਸੀਂ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਵੇਖੇ ਆ ਕਿ ਜੇ ਧਰਨੇ ਦੇ ਵਿੱਚ ਹੈ ਕਿ ਸਾਡੀ ਪੜ੍ਹੀ ਲਿਖੀ ਨੂੰਹ ਹੈ, ਸਾਡੀ ਨੂੰਹ ਨੇ ਨੌਕਰੀ ਜੁਆਇਨ ਕਰੀ ਆ, ਤਾਂ ਜਦੋਂ ਨੌਕਰੀ ਮਿਲਦੀ ਆ ਤਾਂ ਉਸ ਦੇ ਭੁਲੇਖੇ ਵਿੱਚ ਰਿਸ਼ਤੇ ਹੋ ਜਾਂਦੇ ਆ। ਤਾਂ ਰਿਸ਼ਤਿਆਂ ਦੇ ਚੱਕਰ ਵਿੱਚ ਫਿਰ ਸਰਕਾਰ ਇਹ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੰਦੀ ਆ, ਸਰਕਾਰ ਤੋੜਦੀ ਆ ਇਹ ਰਿਸ਼ਤੇ। ਹੁਣ ਇਹ ਬੱਚਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਸਿੱਖਿਆ ਭਵਨ ਦੇ ਸਾਹਮਣੇ ਲੱਗਦੇ ਧਰਨਿਆਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਇਹ ਧਰਨੇ ਲਗਾਤਾਰ ਲੱਗਦੇ ਆ ਜਾਂ ਅੱਜ ਨਵੀਂ ਗੱਲ ਹੈ ਕਿ ਅੱਜ ਹੀ ਧਰਨਾ ਲੱਗਿਆ ਹੋਇਆ? ਦੱਸ ਦਈਏ ਕਿ ਇੱਥੇ ਰੋਜ਼ ਲੱਗਦੇ ਆ, ਰੋਜ਼ ਬੈਰੀਕੇਡ ਜੋ ਹਟਾਉਣ ਦੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਰੋਜ਼ ਪੁਲਿਸ ਇਹਨਾਂ ਨੂੰ ਰੋਕ ਰੋਕ ਕੇ ਕਵਰ ਕਰਦੀ ਆ। ਜਦ ਕਿ ਸਿੱਖਿਆ ਮੰਤਰੀ, ਮੁੱਖ ਮੰਤਰੀ, ਹੋਰ ਐਨੀ ਕੋਈ ਵੀ ਮੰਤਰੀ ਜਦੋਂ ਸਾਡੇ ਪਿੰਡਾਂ ਵਿੱਚ ਆਉਂਦੇ ਆ, ਜਦੋਂ ਵੋਟਾਂ ਲੈਣ ਆਉਂਦੇ ਆ, ਤਾਂ ਫਿਰ ਇਹਨਾਂ ਨੂੰ ਪੁਲਿਸ ਨਹੀਂ ਰੋਕਦੀ ਕਿ ਤੁਸੀਂ ਇਹਨਾਂ ਪਿੰਡਾਂ ਵਿੱਚ ਕਿਉਂ ਜਾ ਰਹੇ ਹੋ। ਫਿਰ ਕਿਉਂ ਨਹੀਂ ਰੋਕਦੀ? ਇਹ ਤੁਹਾਨੂੰ ਅਸੀਂ ਕਾਰਨ ਦੱਸ ਦਈਏ ਕਿ ਜਦੋਂ ਸਿੱਖਿਆ ਮੰਤਰੀ ਦੀ ਕੋਠੀ ਵੱਲ ਨੂੰ ਘਿਰਾਵ ਕਰਨਾ ਹੁੰਦਾ, ਜਦੋਂ ਮੁੱਖ ਮੰਤਰੀ ਦੀ ਕੋਠੀ ਵੱਲ ਨੂੰ ਘਿਰਾਵ ਕਰਨਾ ਹੁੰਦਾ, ਤਾਂ ਫਿਰ ਮੁੱਖ ਮੰਤਰੀ ਵੱਲੋਂ ਤਾਂ ਸਿੱਖਿਆ ਮੰਤਰੀ ਵੱਲੋਂ ਪੁਲਿਸ ਡਿਪਾਰਟਮੈਂਟ ਨੂੰ ਇੱਕ ਐਪਲੀਕੇਸ਼ਨ ਦਿੱਤੀ ਜਾਂਦੀ ਆ ਕਿ ਸਾਡੇ ਇੱਧਰ ਨੂੰ ਘਿਰਾਵ ਕੀਤਾ ਜਾ ਰਿਹਾ, ਸਾਡੇ ਇੱਥੇ ਪਹੁੰਚ ਕੀਤੀ ਜਾ ਰਹੀ ਹੈ ਤੇ ਇਹਨਾਂ ਨੂੰ ਬੈਰੀਕੇਡ ਲਾ ਕੇ ਰੋਕਿਆ ਜਾਵੇ। ਸਾਡੀ ਇਹ ਤੁਹਾਨੂੰ ਬੇਨਤੀ ਹੈ, ਸਾਡੀਆਂ ਹੋਰ ਦੌੜਾਂ ਨੇ, ਸਾਨੂੰ ਹੋਰ ਕੰਮ ਕਾਜ ਨੇ ਤੇ ਇਹ ਸਾਡੇ ਕੰਮ ਦੇ ਵਿੱਚ ਵਿਘਨ ਪਾਉਣਗੇ, ਇਹਨਾਂ ਨੂੰ ਉੱਥੇ ਹੀ ਸਾਈਡ ਤੇ ਰੋਕਿਆ ਜਾਵੇ। ਜਿਵੇਂ ਤੁਸੀਂ ਮਟਕਾ ਚੌਂਕ ਦਾ ਵੇਖਿਆ ਕਿ ਉੱਥੇ ਧਰਨੇ ਹੀ ਲੱਗਦੇ ਹੁੰਦੇ ਸੀ, ਤੇ ਹੁਣ ਉਹਨਾਂ ਨੂੰ ਪਾਰਟਿਕੂਲਰ ਇੱਕ ਵੱਖਰੀ ਗਰਾਊਂਡ ਦਿੱਤੀ ਗਈ ਹੈ ਕਿ ਉੱਥੇ ਬਹਿ ਕੇ ਆਪਣਾ ਰੋਸ ਕਰ ਸਕਦੇ ਹੋ। ਤਾਂ ਫਿਰ ਜਦੋਂ ਸਾਡੇ ਪਿੰਡਾਂ ਵਿੱਚ ਆਉਂਦੇ ਆ ਤਾਂ ਸਾਡਾ ਵੀ ਫਰਜ਼ ਬਣਦਾ ਉਦੋਂ ਪੁਲਿਸ ਨੂੰ ਇੱਕ ਦਰਖਾਸਤ ਦੇਣੀ ਕਿ ਸਾਨੂੰ ਇਹ ਚਾਹੀਦੇ ਨਹੀਂ, ਸਾਨੂੰ ਇਹ ਆਪਣੇ ਪਿੰਡ ਵਿੱਚ ਚਾਹੀਦੇ ਨਹੀਂ, ਕਿਉਂਕਿ ਇਹ ਝੂਠੇ ਲਾਰੇ ਲਾ ਕੇ ਜਾਂਦੇ ਆ। ਜਿਵੇਂ ਝੂਠੇ ਲਾਰੇ ਇੱਕ ਏਜੰਟ ਲਗਾਉਂਦੇ ਆ, ਜਿਵੇਂ ਝੂਠੇ ਲਾਰੇ ਇੱਕ ਠੱਗੇਬਾਜ਼ ਲਗਾਉਂਦੇ ਆ, ਤਾਂ ਉਵੇਂ ਇਹ ਮੰਤਰੀ ਵੀ ਸਾਨੂੰ ਝੂਠੇ ਲਾਰੇ ਲਾ ਕੇ ਜਾਂਦੇ ਆ। ਤਾਂ ਸਾਨੂੰ ਇਹਨਾਂ ਦੇ ਝੂਠੇ ਲਾਰੇ ਪਸੰਦ ਨਹੀਂ। ਸਾਨੂੰ ਚਾਹੀਦਾ ਕਿ ਉਸ ਵੇਲੇ ਕੰਪਲੇਂਟ ਪਾਉਣੀ ਉਸ ਪੁਲਿਸ ਪ੍ਰਸ਼ਾਸਨ ਨੂੰ ਕਿ ਅੱਜ ਸਾਡੇ ਪਿੰਡ ਵਿੱਚ ਫਲਾਣੇ ਫਲਾਣੇ ਮੰਤਰੀ ਜਾਂ ਫਲਾਣਾ ਬੰਦਾ ਸਾਨੂੰ ਵੋਟਾਂ ਵੱਲੋਂ ਕਹਿਣ ਆ ਰਿਹਾ, ਸਾਨੂੰ ਇਹ ਪਿੰਡ ਵਿੱਚ ਮਨਜ਼ੂਰ ਨਹੀਂ, ਸਾਡੇ ਪਿੰਡ ਵਿੱਚ ਇਹ ਬੰਦਾ ਨਹੀਂ ਆਉਣਾ ਚਾਹੀਦਾ, ਇਹ ਆਪਣੇ ਉੱਥੇ ਜਿਹਨੂੰ ਸੱਦਦਾ ਉੱਥੇ ਚਲੇ ਜਾਣ, ਜੋ ਇਹਨੂੰ ਚਾਹਵਾਨ ਹੈ ਇਸ ਦਾ ਉਸ ਦੇ ਪਿੰਡ ਚਲਿਆ ਜਾਵੇ, ਸਾਡੇ ਪਿੰਡ ਨਾ ਆਵੇ। ਫਿਰ ਵੇਖਦੇ ਆ ਕਿ ਪੁਲਿਸ ਇਹਨਾਂ ਨੂੰ ਰੋਕਦੀ ਆ।
ਇਹ ਇਹ ਚੀਜ਼ਾਂ ਜਿਹੜੀਆਂ ਇਹ ਧਿਆਨ ਰੱਖਣ ਯੋਗ ਆ। ਬਹੁਤ ਸਾਰੇ ਲੋਕਾਂ ਨੂੰ ਇਹ ਜਾਣਕਾਰੀ ਨਹੀਂ। ਕਈ ਜਾਣਕਾਰੀਆਂ ਜਿਹੜੀਆਂ ਉਹ ਅਸੀਂ ਤੁਹਾਡੇ ਨਾਲ ਅਕਸਰ ਹੀ ਸਾਂਝੀਆਂ ਕਰਦੇ ਰਹਿੰਦੇ ਹਾਂ। ਤਾਂ ਫਿਲਹਾਲ ਤੁਹਾਨੂੰ ਇਹ ਵੀ ਦੱਸ ਦਈਏ ਅਸੀਂ ਕਿ ਜਦੋਂ ਤੁਹਾਡੇ ਪਿੰਡ ਵਿੱਚ ਵੋਟਾਂ ਨੂੰ ਕਹਿਣ ਵਾਸਤੇ ਕੋਈ ਵੀ ਮੰਤਰੀ ਲੈਵਲ ਦੀਆਂ ਵੋਟਾਂ, ਐਮਐਲਏ ਲੈਵਲ ਦੀਆਂ ਵੋਟਾਂ ਜਦੋਂ ਲੈਣ ਵਾਸਤੇ ਕੋਈ ਤੁਹਾਡੇ ਪਿੰਡ ਵਿੱਚ ਆਉਂਦਾ ਕਿ ਅਸੀਂ ਤੁਹਾਡੇ ਹਲਕੇ ਦੇ ਮੰਤਰੀ ਬਣਨਾ ਚਾਹੁੰਦੇ ਹਾਂ, ਅਸੀਂ ਤੁਹਾਡੇ ਹਲਕੇ ਦੇ ਐਮਐਲਏ ਬਣਨਾ ਚਾਹੁੰਦੇ ਹਾਂ, ਤੇ ਜੇ ਤੁਹਾਨੂੰ ਸਵੀਕਾਰ ਆ ਤੇ ਆਪਣੇ ਪਿੰਡ ਵਿੱਚ ਆਉਣ ਦਿਓ, ਨਹੀਂ ਤੇ ਨਾਗਰਿਕਤਾ ਪਿੰਡ ਦੀ ਤੁਹਾਡੇ ਕੋਲ ਹੈ। ਤੁਸੀਂ ਜਦੋਂ ਮਰਜ਼ੀ ਪੁਲਿਸ ਨੂੰ ਇੱਕ ਐਪਲੀਕੇਸ਼ਨ ਦੇ ਸਕਦੇ ਹੋ, ਤਾਂ ਪੁਲਿਸ ਤੁਹਾਨੂੰ ਰਾਹ ਦੱਸੇਗੀ ਕਿ ਅਸੀਂ ਕਿਸ ਬਿਹੇਵ ਤੇ ਇਹਨਾਂ ਨੂੰ ਰੋਕ ਸਕਦੇ ਆ ਜਾਂ ਨਹੀਂ ਰੋਕ ਸਕਦੇ। ਤਾਂ ਇਸੇ ਤਰ੍ਹਾਂ ਹੀ ਤੁਸੀਂ ਹੋ, ਤੁਸੀਂ ਚੁਣੇ ਹੋਏ ਨੇ ਮੰਤਰੀ, ਤੁਸੀਂ ਚੁਣੇ ਹੋਏ ਨੇ ਐਮਐਲਏ, ਤੁਸੀਂ ਚੁਣਿਆ ਮੁੱਖ ਮੰਤਰੀ, ਤਾਂ ਤੁਹਾਡੇ ਐਮਐਲਏ ਤੇ ਤੁਹਾਡੇ ਮੰਤਰੀਆਂ ਦੇ ਚੁਣਿਆ ਹੋਇਆਂ ਦੇ ਕੋਲ ਤੁਹਾਨੂੰ ਨਹੀਂ ਜਾਣ ਦਿੱਤਾ ਜਾ ਰਿਹਾ, ਤਾਂ ਆਹ ਬੱਚਿਆਂ ਨੂੰ ਕਦੋਂ ਜਾਣ ਦਿੱਤਾ ਜਾਵੇਗਾ? ਇਹਨਾਂ ਬੱਚਿਆਂ ਨੇ ਅਜੇ ਪੂਰਨੇ ਪਾਉਣੇ ਆ, ਅਜੇ ਤਾਂ ਇਹਨਾਂ ਦੇ ਪੈਰ ਹੀ ਛੋਟੇ ਆ, ਅਜੇ ਤੇ ਉਹ ਸੜਕਾਂ ਵੀ ਨਹੀਂ ਮਿਣ ਸਕਦੇ, ਤਾਂ ਫਿਰ ਵੀ ਧਰਨਿਆਂ ਵਿੱਚ ਬੈਠੇ ਨੇ। ਵੱਡੇ ਹੋ ਕੇ ਇਹਨਾਂ ਨੇ ਕੀ ਸਿੱਖਣਾ? ਇਹਨਾਂ ਦੇ ਸਾਰਾ ਕੁਝ ਦਿਮਾਗ ਵਿੱਚ ਬੈਠ ਜਾਣਾ ਕਿ ਅਸੀਂ ਕਿੰਨਾ ਸਮਾਂ ਸੰਘਰਸ਼ ਕਰਿਆ। ਔਰ ਦਾਦੀ ਨਾਲ ਇਹ ਪੋਤੇ ਆਏ ਹੋਏ ਨੇ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੋਹਾਲੀ ਦੇ ਸਿੱਖਿਆ ਭਵਨ ਦੇ ਸਾਹਮਣੇ ਆ ਔਰ ਵੇਖੋ ਤੁਸੀਂ ਕਿਵੇਂ ਸਟਾਫ ਜੋ ਆ ਆਪਣੀ ਡਿਊਟੀ ਭੁਗਤਾ ਕੇ ਜਾ ਰਿਹਾ। ਹਜ਼ਾਰਾਂ ਸਟਾਫ ਦੇ ਮੈਂਬਰ ਇੱਥੇ ਡਿਊਟੀ ਕਰ ਰਹੇ ਆ ਅੰਦਰ, ਉਹ ਸਾਰੇ ਆਪਣੀ ਡਿਊਟੀ ਭੁਗਤਾ ਕੇ ਜਾ ਰਿਹਾ। ਛੁੱਟੀ ਦਾ ਟਾਈਮ ਹੈ, ਰਾਤ ਪੈਂਦੀ ਜਾ ਰਹੀ ਆ, ਸੂਰਜ ਢਲਦਾ ਜਾ ਰਿਹਾ ਔਰ ਬੱਚਿਆਂ ਵਾਸਤੇ ਰਾਤ ਦਾ ਹਨੇਰਾ ਹੋਣ ਜਾ ਰਿਹਾ। ਔਰ ਵੇਖੋ ਤੁਸੀਂ ਇਹ ਬੱਚੇ ਕਿੰਨਾ ਸਮਾਂ ਇੱਥੇ ਬੈਠਣਗੇ, ਕਿੰਨੇ ਦਿਨ ਇਹ ਧਰਨੇ ਚੱਲਣਗੇ ਔਰ ਇਹ ਬੱਚੇ ਇੱਥੇ ਰਹਿਣਗੇ। ਇਹ ਤਸਵੀਰਾਂ ਮੋਹਾਲੀ ਦੀਆਂ ਔਰ ਅਸੀਂ ਹੋਰ ਵੀ ਚੈਨਲਾਂ ਨੂੰ ਆਪਣੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਜ਼ਰੂਰ ਇੱਥੇ ਪਹੁੰਚੋ, ਜ਼ਰੂਰ ਇਹ ਚੀਜ਼ਾਂ ਨੂੰ ਕਵਰ ਕਰੋ ਕਿ ਇਹਨਾਂ ਬੱਚਿਆਂ ਨੂੰ, ਇਹਨਾਂ ਦੀ ਮਾਂ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ। ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਨੇ ਉਹ ਇਹਨਾਂ ਨੂੰ ਮਿਲਣੀਆਂ ਚਾਹੀਦੀਆਂ। ਇਹਨਾਂ ਦੀਆਂ ਕੀ ਮੰਗਾਂ ਨੇ ਉਹ ਸਰਕਾਰ ਨੂੰ ਸੁਣਨੀਆਂ ਚਾਹੀਦੀਆਂ। ਔਰ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰ ਦਿਓ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ। ਧੰਨਵਾਦ।